ਹੈ। ਬੱਚਿਆਂ ਵਿੱਚ ਅਨੀਮੀਆ ਦੀ ਕਈਆਂ ਦੀ ਪ੍ਰੋਬਲਮ ਬਹੁਤ ਰਹਿੰਦੀ ਹੈ। ਸੋ ਮਦਰਸ ਡਾਈਟ ਵਿੱਚ ਆਪਣੇ ਬੱਚਿਆਂ ਨੂੰ ਕੀ ਐਸੀਆਂ ਐਸੀਆਂ ਚੀਜ਼ਾਂ ਖਾਣ ਦੀ ਆਦਤ ਪਾਣ ਕਿ ਬੱਚੇ ਤੰਦਰੁਸਤ ਰਹਿਣ ਤੇ ਖੂਨ ਉਹਨਾਂ ਦਾ ਵਧੀਆ ਬਣੇ?
ਅੰਜੀਰ, ਅਖਰੋਟ ਇੱਕ ਇੱਕ ਪੀਸ, ਬਦਾਮ 5, ਕਿਸ਼ਮਿਸ਼ 5। ਇਹ ਜਿਹੜੇ ਨੇ, ਇਹਨਾਂ ਨੂੰ ਤੁਸੀਂ ਪਾਣੀ 'ਚ ਪਾ ਦਿਓ ਰਾਤ ਨੂੰ, ਇੱਕ ਕੌਲੀ ਪਾਣੀ 'ਚ 5 ਬਦਾਮ, 5 ਕਿਸ਼ਮਿਸ਼, ਇੱਕ ਅਖਰੋਟ ਔਰ ਇੱਕ ਅੰਜੀਰ। ਬੱਚੇ ਦੀ ਉਮਰ 5-6 ਸਾਲ ਤੋਂ ਵੱਧ ਹੈ, ਉਹਨੂੰ ਰੋਜ਼ ਖਵਾਓ। ਬਦਾਮ ਦਾ ਛਿਲਕਾ ਲਾਹ ਕੇ ਖਾਓ, ਬਿਨਾਂ ਛਿਲਕੇ ਤੋਂ ਦੇਣਾ। ਛਿਲਕੇ ਵਾਲਾ ਜਿਹੜਾ ਹੈਗਾ ਕਈ ਵਾਰੀ ਯੂਰਿਕ ਐਸਿਡ ਦਾ ਕਾਰਨ ਬਣਦਾ।
ਜੀ ਜੀ
ਇਹ ਗਲਤ ਕੰਮ ਨਹੀਂ ਕਰਨਾ, ਇਹ ਦਿਓ। ਤੁਸੀਂ ਦੇਖੋਗੇ ਬੱਚੇ ਤੁਹਾਡੇ ਚੁਸਤੀ ਫੁਰਤੀ। ਕਈ ਮਾਤਾ ਭੈਣਾਂ ਕਈ ਜਿਹੜੀਆਂ, ਮੇਰੇ ਬੱਚੇ ਦਾ ਕੱਦ ਨਹੀਂ ਵੱਧਦਾ, ਗੋਇਲ ਸਾਹਿਬ ਕੋਈ ਦਵਾਈ ਦੇ ਦਿਓ। ਆਉਂਦੇ ਨੇ ਬਹੁਤ। ਉੱਥੇ ਪਤਾ ਮੈਂ ਕੀ ਕਰਦਾ? ਧਿਆਨ ਨਾਲ ਸੁਣੋ, ਚੁਕੰਦਰ ਦਾ ਪਾਊਡਰ ਬਣਾ ਕੇ ਰੱਖਿਆ ਹੋਇਆ। ਮੈਂ ਸ਼ਰੇਆਮ ਟੀਵੀ ਤੇ ਕਹਿ ਦਿੰਦਾ ਹੁੰਦਾ ਇਹ ਜੀ ਗੱਲ। ਕਿਉਂ ਜੇ ਮੈਂ ਉਹਨਾਂ ਨੂੰ ਕਹਿਣਾ ਚੁਕੰਦਰ ਦਾ ਪਾਊਡਰ ਦੇ ਦਿਓ, ਖਾਂਦੇ ਹੀ ਨਹੀਂ। ਉਹ ਕਹਿਣਗੇ ਲੈ ਗੋਇਲ ਸਾਹਿਬ ਨੇ ਕੀ ਦੱਸਤਾ ਇਹ ਸਾਨੂੰ, ਨਾਲ ਫੀਸ ਲੱਗ ਗਈ, ਨਾਲ ਦੱਸਤਾ ਸਾਨੂੰ ਚੁਕੰਦਰ। ਐ ਨਹੀਂ ਪਤਾ ਵੀ ਚੁਕੰਦਰ ਕਮਾਲ ਦੀ ਚੀਜ਼ ਹੈ।
ਜੀ ਜੀ
ਮੈਂ ਇੱਥੋਂ ਪਾਊਡਰ ਬਣਾ ਕੇ ਡੱਬੀ 'ਚ ਪਾ ਕੇ ਦੇ ਦਿੰਦਾ ਇੰਨਾ ਕੁ। ਮੈਂ ਉਹਨਾਂ ਨੂੰ ਕਹਿਣਾ ਵੀ 1000 ਰੁਪਏ ਦਾ, ਖੁਸ਼ ਹੋ ਜਾਂਦੇ ਨੇ ਵੀ ਆਹ ਗੋਇਲ ਸਾਹਿਬ ਨੇ ਚੀਜ਼ ਦੇ ਦਿੱਤੀ ਮੈਨੂੰ। ਜਿਨ੍ਹਾਂ ਨੂੰ ਦਿੱਤਾ ਸੁਣ ਲਿਓ ਧਿਆਨ ਨਾਲ। ਮੈਂ ਤੇ ਉਹਦੇ 'ਚ ਫਿਰ ਮੈਂ ਕਹਿਣਾ ਇਹ ਇੱਕ ਚਮਚਾ ਦੁੱਧ 'ਚ ਪਾ ਕੇ ਸ਼ੇਕ ਬਣਾ ਕੇ ਵਿੱਚ ਉਹਦੇ ਕਿਸ਼ਮਿਸ਼ ਪਾਓ, ਬਦਾਮ ਪਾਓ, ਕਾਜੂ ਪਾਓ, ਸੌਗੀ ਪਾਓ, ਉਹਨੂੰ ਚੰਗੀ ਤਰ੍ਹਾਂ ਠੰਡਿਆਈ ਬਣਾ ਕੇ ਪਿਲਾਓ। ਕਿਆ ਜ਼ਬਰਦਸਤ ਰਿਜ਼ਲਟ ਆਊਗਾ। ਉਹ ਪਿਲਾਉਂਦੇ ਨੇ ਜੀ, ਮਹੀਨੇ ਬਾਅਦ ਆ ਕੇ ਕਹਿੰਦੇ, ਦੇਖੋ ਡਾਕਟਰ ਸਾਹਿਬ, ਅੱਗੇ ਨਾਲੋਂ ਪਹਿਲਾਂ ਨਾਲੋਂ ਵਧੀਆ ਲੱਗਣ ਲੱਗ ਗਿਆ, ਹੁਣ ਇਹ ਤੁਰਦਾ ਫਿਰਦਾ। ਵਧੀਆ ਲੱਗਣਾ ਸੀ, ਤੁਸੀਂ ਉਹਨੂੰ ਬਦਾਮ ਅੰਜੀਰ ਖਵਾਤੇ। ਤਾਂ ਉਹ ਚੀਜ਼ਾਂ ਖਵਾਇਆ ਕਰੋ। ਡਾਕਟਰਾਂ, ਵੈਦਾਂ, ਹਕੀਮਾਂ ਦੇ ਚੱਕਰਾਂ ਦੇ ਵਿੱਚ ਪੈ ਕੇ ਪੈਸੇ ਲੁਟਾਈ ਜਾਓ। ਮੈਂ ਕਹਿੰਦਾ ਸਾਡੇ ਕਿਹੜਾ ਚੁੱਭਦੇ ਨੇ ਤੁਹਾਡੇ ਪੈਸੇ, ਦੇ ਜਾਇਆ ਕਰੋ, ਪਰ ਜਿਹੜੇ ਨੁਸਖੇ ਮੈਂ ਦੱਸਦਾ ਇਹਨਾਂ ਨੂੰ ਘਰੇ ਅਜਮਾਇਆ ਕਰੋ। ਦੂਜੀ ਚੀਜ਼ ਤਰਬੂਜ, ਖਰਬੂਜਾ ਤੇ ਇੱਕ ਆਪਣਾ ਕੀ ਨਾਂ ਲੈਂਦੇ ਆ, ਆਲੂ ਬੁਖਾਰਾ। ਇਹ ਆਪਣੇ ਬੱਚਿਆਂ ਨੂੰ ਹਮੇਸ਼ਾ ਖਿਲਾਓ ਜਦੋਂ ਮੌਸਮ ਆਉਂਦਾ। ਜਾਮਣਾ ਘੂਰ ਘੂਰ ਕੇ ਖਿਲਾਓ, ਲੁਕਾਟ, ਖਰਮਾਣੀ, ਇਹ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਝਿੜਕ ਝਿੜਕ ਕੇ ਖਿਲਾਓ। ਜਿਵੇਂ ਸਾਡੇ ਮਾਂ-ਬਾਪ ਤਾਂ ਵੇਲਣਾ ਲੈ ਲੈਂਦੀ, ਸਾਡੀ ਮਾਂ ਕੁੱਟ ਕੇ ਵੀ ਖਵਾ ਦਿੰਦੀ ਸੀ ਵੀ ਛੱਲੀ ਖਾ, ਛੱਲੀ ਖਾਂਦੇ ਸੀ। ਗੋਬਰ ਮਲ ਮਲ ਕੇ ਨਲਾ, ਜੇ ਅਸੀਂ ਕਹਿਣਾ ਬੀਬੀ ਖਾਜ ਹੋਈ ਜਾਂਦੀ ਹੈ, ਗਊ ਦਾ ਗੋਬਰ ਲੈਣਾ, ਪਿੰਡੇ ਤੇ ਰਗੜ ਦੇਣਾ, ਨਲਾ ਦੇਣਾ। ਹੁਣ ਤੱਕ ਫਾਇਦੇ ਨੇ ਉਹਦੇ। ਹੁਣ ਤਾਂ ਮਾੜਾ ਜਿਹਾ ਬੱਚਾ ਕਹਿੰਦੇ ਵੀ ਮੰਮੀ ਨੂੰ ਮੇਰੇ ਖਾਜ ਹੁੰਦੀ ਆ, ਬੜੇ ਤੋਂ ਬੜੇ ਸਕਿਨ ਸਪੈਸ਼ਲਿਸਟ ਦੀ ਅਪਾਇੰਟਮੈਂਟ ਮੰਗਦੇ ਨੇ ਲੋਕ। ਤੇ ਮਤਲਬ ਉਹੋ ਜਿਹੇ ਬੱਚੇ ਹੋਈ ਜਾਂਦੇ ਆ। ਥੋੜਾ ਜਿਹਾ ਧੱਕਾ ਵੀ ਕਰਨਾ ਚਾਹੀਦਾ ਬੱਚਿਆਂ ਨਾਲ ਖਾਣ ਪੀਣ ਦੇ ਮਾਮਲੇ 'ਚ। ਧੱਕਾ ਕਰੋ ਤੇ ਬੱਚੇ ਹੌਲੀ ਹੌਲੀ ਆਪਣੇ ਆਪ ਉਹਨਾਂ ਦੀ ਭੁੱਖ ਖੁੱਲ ਜਾਣੀ ਹੈ। ਜਦੋਂ ਠੰਡਾਈ ਪੀਂਦਾ, ਮੈਂ ਕਹਿੰਦਾ ਚੰਗੇ ਚੰਗਿਆਂ ਦੀ ਭੁੱਖ ਖੁੱਲ ਜਾਂਦੀ ਹੈ। ਜਿਹੜੇ ਕਹਿੰਦੇ ਨੇ ਖਾਣ ਨੂੰ ਜੀ ਨਹੀਂ ਕਰਦਾ, ਉਹ ਵੀ ਕਹਿੰਦੇ ਨੇ ਬੇਬੇ ਰੋਟੀ ਦੇ ਦੇ ਸਵੇਰੇ ਉੱਠ ਕੇ। ਤਾਂ ਇਹ ਚੀਜ਼ਾਂ ਕਰਿਆ।
ਜੀ, ਚਲੋ ਆਹ ਤਾਂ ਨੁਸਖੇ ਤੁਸੀਂ ਕੁਝ ਦੱਸੇ ਨੇ ਕਿ ਆਪਣੀ ਡਾਈਟ ਚੇਂਜ ਕਰਕੇ ਈਵਨ ਮਦਰਸ ਨੂੰ ਇਹ ਗੱਲਾਂ ਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ ਕਿ ਤਾਂ ਕਿ ਤੁਹਾਡੇ ਬੱਚਿਆਂ ਨੂੰ ਸ਼ੁਰੂ ਤੋਂ, ਬਚਪਨ ਤੋਂ ਹੀ ਆਦਤਾਂ ਰਹਿਣ ਤੇ ਹਮੇਸ਼ਾ ਹੀ ਤੰਦਰੁਸਤ ਰਹਿਣ। ਪਰ ਇੱਥੇ ਮੈਂ ਗੱਲ ਕਰਾਂਗੀ, ਕਈ ਵਾਰੀ ਕੁਝ ਨੁਸਖੇ ਅਜਿਹੇ ਵੀ ਹੁੰਦੇ ਨੇ ਸ਼ਾਇਦ ਉਹ ਜੋ ਸਾਰਿਆਂ ਨੂੰ ਨਹੀਂ ਅਪਣਾਉਣੇ ਚਾਹੀਦੇ, ਕਿਉਂਕਿ ਜਦੋਂ ਖੂਨ ਦੀ ਕਮੀ ਦੀ ਗੱਲ ਕਰਦੇ ਹਾਂ, ਅਕਸਰ ਸੁਣਨ ਵਿੱਚ ਆਉਂਦਾ ਘਿਓ ਸ਼ੱਕਰ ਖਾ ਲਓ ਔਰ ਘਿਓ ਸ਼ੱਕਰ ਖਾ ਕੇ ਖੂਨ ਬਣ ਜਾਂਦਾ। ਸੋ ਇਹ ਕਿਹਨਾਂ ਨੂੰ ਖਾਣਾ ਚਾਹੀਦਾ, ਕਿਹਨਾਂ ਨੂੰ ਨਹੀਂ ਖਾਣਾ ਚਾਹੀਦਾ?
ਮੈਂ ਤਾਂ ਉਹਦੀ ਗੱਲ ਹੀ ਨਹੀਂ ਕੀਤੀ।
ਨਹੀਂ, ਮੈਂ ਗੱਲ ਕਰਦੀ ਕਿ ਲੋਕਾਂ ਵਿੱਚ ਆਮ ਪ੍ਰਚਲਿਤ ਹੁੰਦਾ ਹੈ।
ਅਸਲੀ ਜਦੋਂ ਦੁੱਧ ਨਹੀਂ ਆਉਂਦਾ ਤਾਂ ਘਿਓ ਕਿੱਥੋਂ ਆ ਜਾਊਗਾ? ਹੈ ਜੀ। ਤੇ ਸ਼ੱਕਰ ਜਿਹੜੀ ਆ ਉਹ ਜੇ ਤਾਂ ਘਰ ਦੀ ਆ, ਘਲਾੜੀ ਦੀ ਆ, ਵਧੀਆ, ਕੁਛ ਨਹੀਂ ਕਹਿੰਦੀ। ਸ਼ੱਕਰ 'ਚ ਘਿਓ ਪਾ ਕੇ ਖਾਓ ਅਗਰ ਘਿਓ ਅਸਲੀ ਆ, ਤੇ ਨਹੀਂ ਤਾਂ ਡਾਲਡਾ ਹੀ ਪਾ ਲਓ, ਡਾਲਡੇ 'ਚ ਮਿਲਾਵਟ ਨਹੀਂ ਹੁੰਦੀ, ਦੇਸੀ 'ਚ ਹੋ ਜਾਂਦੀ ਹੈ। ਕਿਉਂਕਿ ਡਾਲਡਾ ਜੇ ਮੂੰਗਫਲੀ ਦਾ ਘਿਓ ਮਿਲਦਾ ਉਹ ਖਾਓ। ਮੂੰਗਫਲੀ ਦੇ ਘਿਓ ਦੇ ਬਰਾਬਰ ਨਾ ਬਦਾਮ ਦਾ ਤੇਲ ਕੰਮ ਕਰੇ, ਨਾ ਦੇਸੀ ਘਿਓ ਕੰਮ ਕਰੇ। ਔਰ ਬੜੀ ਗੱਲ ਮੈਂ ਤੁਹਾਨੂੰ ਦੱਸ ਦਿੰਦਾ, ਮੂੰਗਫਲੀ ਦਾ ਤੇਲ, ਬਦਾਮ ਦਾ ਤੇਲ, ਤਿਲਾਂ ਦਾ ਤੇਲ, ਸਰ੍ਹੋਂ ਦਾ ਤੇਲ, ਕੋਈ ਵੀ ਤੇਲ ਖਾਓ, ਬੱਚੇ ਨੂੰ ਖਿਲਾਓ, ਅੰਦਰੋਂ ਲੁਬਰੀਕੇਸ਼ਨ ਹੁੰਦੀ ਹੈ। ਔਰ ਇਹਨਾਂ ਤੇਲਾਂ ਦੇ ਵਿੱਚ 1% ਵੀ ਕੈਲਰੀ ਇੱਦਾਂ ਦੀ ਨਹੀਂ ਹੈ ਕਿ ਤੁਹਾਡਾ ਕੋਲੈਸਟਰੋਲ ਵਧਾ ਦੇਵੇ। ਅਗਰ ਤੁਸੀਂ ਗਾਂ ਦਾ ਬਣਿਆ ਚਾਹੇ ਮੱਝ ਦਾ ਬਣਿਆ ਕੋਈ ਵੀ ਘਿਓ ਲੈ ਲਓ, ਜਿਹੜਾ ਜਾਨਵਰ ਤੋਂ ਕੋਈ ਚੀਜ਼ ਆ ਰਹੀ ਹੈ ਉਹ ਤੋਂ ਬਣੀ ਕੋਈ ਵੀ ਚੀਜ਼ ਲੈ ਲਓ, ਕੋਲੈਸਟਰੋਲ ਵਧਾਊਗੀ। ਤਾਂ ਇਸ ਕਰਕੇ ਇਹਨਾਂ ਚੀਜ਼ਾਂ ਤੋਂ ਬਚੋ। ਹਾਂ, ਜੋ ਮੈਂ ਦੱਸਦਾ ਮੈਂ ਤੁਹਾਡੀ ਰਸੋਈ ਦੇ ਵਿੱਚ ਹੀ ਘੁਸ ਕੇ ਦੱਸਦਾ, ਮੈਨੂੰ ਉਹੀ ਪਤਾ ਕਿ ਤੁਹਾਡੀ ਰਸੋਈ 'ਚ ਹੀ ਗੱਲ ਕਰਨੀ ਹੈ, ਉਹ ਕਰੋ, ਸਭ ਤੋਂ ਵਧੀਆ ਚੀਜ਼ ਹੈ। ਹਾਂ, ਜ਼ਿੰਦਗੀ 'ਚ ਜੇ ਤੁਸੀਂ ਚਾਹੁੰਦੇ ਹੋ ਵੀ ਸਾਡੇ ਘਰ 'ਚ ਦਮੇ ਦੀ ਬਿਮਾਰੀ ਮੇਰੇ ਬਾਪ ਦਾਦਿਆਂ ਨੂੰ, ਸ਼ੂਗਰ ਦੀ ਬਿਮਾਰੀ ਮੇਰੇ ਬਾਪ ਦਾਦਿਆਂ ਨੂੰ, ਗੋਡਿਆਂ ਦੀ ਬਿਮਾਰੀ ਮੇਰੇ ਬਾਪ ਦਾਦਿਆਂ ਨੂੰ, ਸਾਨੂੰ ਨਾ ਹੋ ਜੇ, ਸਾਡੇ ਨਿਆਣਿਆਂ ਨੂੰ ਨਾ ਹੋ ਜੇ, ਸੋਚਣ ਨਾਲ ਕੁਝ ਨਹੀਂ ਹੋਣਾ। ਤ੍ਰਿਫਲਾ ਚੂਰਨ ਖਾਣਾ ਸ਼ੁਰੂ ਕਰ ਦਿਓ, ਲੈ ਤੁਸੀਂ ਬੇੜਾ ਪਾਰ ਕਰ ਜਾਓਗੇ ਇਸ ਗੱਲ ਦਾ। ਖਾ ਲਿਓ ਉਹਨੂੰ 20-30 ਸਾਲ ਲਗਾਤਾਰ, ਹਫ਼ਤੇ 'ਚ ਇੱਕ ਦਿਨ ਛੱਡਣਾ, ਬਾਕੀ ਖਾਈ ਜਾਇਓ। ਜੇ ਤੁਹਾਨੂੰ ਵੰਸ਼ਨੁਮਾ ਰੋਗ ਦਾ ਡਰ ਹੈ, ਕਿਸੇ ਨੂੰ ਵੀ ਉਹ ਵੰਸ਼ਨੁਮਾ ਪੀੜ੍ਹੀ ਦਰ ਪੀੜ੍ਹੀ ਵਾਲਾ ਰੋਗ ਨਹੀਂ ਹੋ ਸਕਦਾ, ਚਾਹੇ ਕੋਈ ਵੀ ਰੋਗ ਹੋਵੇ, ਇਹਨੂੰ ਤੁਸੀਂ ਅਜਮਾ ਕੇ ਦੇਖੋ।
ਜੀ ਬਿਲਕੁਲ। ਸੋ ਇਹ ਉਹ ਬੇਕੀਮਤੀ ਬੇਸ਼ਕੀਮਤੀ ਅਸੀਂ ਕਹਿ ਸਕਦੇ ਹਾਂ ਗੱਲਾਂ ਨੇ, ਇਹ ਖਜ਼ਾਨੇ ਨੇ ਗੱਲਾਂ ਦੇ ਵਿੱਚ ਅਸੀਂ ਜਿਹੜੇ ਜਿੰਨੇ ਵੀ ਤੁਹਾਨੂੰ ਘਰੇਲੂ ਉਪਾਅ ਦੱਸੇ ਜਾ ਰਹੇ ਨੇ, ਮਤਲਬ ਕਿਤੋਂ ਤੁਸੀਂ ਲੱਖਾਂ ਰੁਪਏ ਦਾ ਵੀ ਤੁਹਾਨੂੰ ਗਿਫਟ ਮਿਲੇਗਾ ਨਾ, ਉਸਦੇ ਸਾਹਮਣੇ ਇਹ ਉਸ ਤੋਂ ਵੀ ਜ਼ਿਆਦਾ ਵੈਲਿਊ ਦੇ ਰੱਖਦੇ ਨੇ। ਸੋ ਇਹ ਜ਼ਰੂਰ ਤੁਸੀਂ ਅਪਣਾਓ, ਦੂਜਿਆਂ ਨੂੰ ਵੀ ਜ਼ਰੂਰ ਦੱਸੋ, ਆਪਣੇ ਘਰ ਪਰਿਵਾਰ ਨੂੰ ਆਦਤਾਂ ਇਹ ਪਾਓ। ਸਾਡਾ ਮਕਸਦ ਇਹੀ ਹੈ, ਇਹ ਵੀਡੀਓਜ਼ ਅਸੀਂ ਜਿਹੜੀ ਬਣਾਉਂਦੇ ਹਾਂ ਕਿ ਇਹ ਜਾਣਕਾਰੀ, ਜਿਹੜਾ ਵਡਮੁੱਲਾ ਖਜ਼ਾਨਾ ਗੋਇਲ ਸਾਹਿਬ ਕੋਲ ਪਿਆ, ਇੰਨੀ ਜਾਣਕਾਰੀ ਉਹਨਾਂ ਕੋਲ ਹੈ। ਸੋ ਅਸੀਂ ਕੋਸ਼ਿਸ਼